ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਸਿੱਧੂ ਮੂਸੇਵਾਲੇ ਦੀ ਦਸਤਾਵੇਜ਼ੀ ਦੇ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲਾ ਦੀ ਜੀਵਨ ਤੇ ਜਿਹੜੀ ਹੈ ਹੱਤਿਆ ਤੇ ਜਿਹੜੀ ਦਸਤਾਵੇਜ਼ੀ ਬੀਬੀਸੀ ਦੇ ਵੱਲੋਂ ਤਿਆਰ ਕੀਤੀ ਗਈ ਹੈ ਤੇ ਉਹ ਦਸਤਾਵੇਜ਼ੀ ਟੈਲੀਕਾਸਟ ਵੀ ਕੀਤੀ ਗਈ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜੀ ਹੈ ਮਾਨਸਾ ਦੀ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਇਹ ਦਸਤਾਵੇਜ਼ੀ ਜਿਹੜੀ ਹੈ ਇਹ ਟੈਲੀਕਾਸਟ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸਨੇ ਸਿੱਧੂ ਮੂਸੇਵਾਲਾ ਦੀ ਜਿਹੜੀ ਛਵੀ ਹੈ ਉਹ ਗੈਂਗਸਟਰ ਬਣਾਈ ਹੈ। ਇਸਨੇ ਦਿਖਾਇਆ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ। ਇਸ ਲਈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਇਹ ਦਸਤਾਵੇਜ਼ੀ ਨਹੀਂ ਦਿਖਾਈ ਜਾਣੀ ਚਾਹੀਦੀ ਤੇ ਇਹ ਦਸਤਾਵੇਜ਼ ਜੇ ਦਿਖਾਈ ਜਾਵੇਗੀ ਤਾਂ ਉਸਦੇ ਜਿਹੜੇ ਆ ਪੁੱਤਰ ਦਾ ਕੇਸ ਚੱਲ ਰਿਹਾ ਉਸ ਤੇ ਮਾੜਾ ਪ੍ਰਭਾਵ ਪਵੇਗਾ, ਜਿਸ ਦੇ ਕਾਰਨ ਇਹ ਰੋਕਣ ਤੇ ਜਿਹੜੀ ਹੈ ਪਟੀਸ਼ਨ ਅਦਾਲਤ ਦੇ ਵਿੱਚ ਦਾਇਰ ਕਰ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਬਾਰਾਂ ਤਰੀਕ ਨੂੰ ਜਿਹੜੀ ਹੈ ਇਸ ਪਟੀਸ਼ਨ ਤੇ ਸੁਣਵਾਈ ਹੋਈ ਹੈ। ਬਾਰਾਂ ਤਰੀਕ ਨੂੰ ਜਦੋਂ ਸੁਣਵਾਈ ਹੁੰਦੀ ਹੈ ਤਾਂ ਬੀਬੀਸੀ ਦੇ ਵੱਲੋਂ ਜਿਹੜਾ ਇੱਕ ਉਹਨਾਂ ਦਾ ਐਡਵੋਕੇਟ ਵੀ ਇਸ ਵਿੱਚ ਭੇਜਿਆ ਜਾਂਦਾ ਹੈ। ਤਾਂ ਬਾਰਾਂ ਤਰੀਕ ਨੂੰ ਹੋਈ ਸੁਣਵਾਈ ਤੋਂ ਬਾਅਦ ਇਸ ਦਾ ਫੈਸਲਾ ਜਿਹੜਾ ਅਦਾਲਤ ਦੇ ਵੱਲੋਂ ਇਹ ਤੈਅ ਕੀਤਾ ਜਾਂਦਾ ਹੈ ਕਿ ਇਸ ਪਟੀਸ਼ਨ ਦਾ ਫੈਸਲਾ ਸੋਲਾਂ ਤਰੀਕ ਨੂੰ ਲਿਆ ਜਾਵੇਗਾ ਤੇ ਅੱਜ ਮਾਨਸਾ ਦੀ ਅਦਾਲਤ ਦੇ ਵਿੱਚ ਜਿਹੜਾ ਹੈ ਫੈਸਲਾ ਲਿਆ ਗਿਆ ਕਿ ਅਦਾਲਤ ਨੇ ਫੈਸਲਾ ਕੀਤਾ ਕਿ ਇਸ ਪਟੀਸ਼ਨ ਦੀ ਜਿਹੜੀ ਸੁਣਵਾਈ ਹੈ ਤੇਈ ਤਰੀਕ ਨੂੰ ਕੀਤੀ ਜਾਵੇਗੀ। ਤੇਈ ਤਰੀਕ ਨੂੰ ਇਹ ਫੈਸਲਾ ਹੋਵੇਗਾ ਕਿ ਬੀਬੀਸੀ ਦੁਆਰਾ ਬਣਾਈ ਗਈ ਦਸਤਾਵੇਜ਼ੀ ਟੈਲੀਕਾਸਟ ਕੀਤੀ ਜਾਣੀ ਚਾਹੀਦੀ ਹੈ ਜਾਂ ਨਹੀਂ। ਹੁਣ ਦੇਖਣਾ ਇਹ ਹੋਵੇਗਾ ਕਿ ਤੇਈ ਤਰੀਕ ਨੂੰ ਅਦਾਲਤ ਦੇ ਵੱਲੋਂ ਅਗਲੀ ਸੁਣਵਾਈ ਦੀ ਤਰੀਕ ਦਿੱਤੀ ਜਾਂਦੀ ਹੈ ਜਾਂ ਕੋਈ ਫੈਸਲਾ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਬਾਰੇ ਐਡਵੋਕੇਟ ਸਤਿੰਦਰ ਮਿੱਤਲ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਇੱਕ ਸਿਵਲ ਸੂਟ ਫਾਈਲ ਕੀਤਾ ਗਿਆ ਸੀ ਸਰਦਾਰ ਬਲਕੌਰ ਸਿੰਘ ਵੱਲੋਂ ਮਾਨਯੋਗ ਮਾਨਸਾ ਦੀ ਅਦਾਲਤ 'ਚ, ਜਿਹਦੇ ਵਿੱਚ ਲਾਸਟ ਡੇਟ ਤੇ ਜਿਹੜੇ ਹੈਗੇ ਆ ਬੀਬੀਸੀ ਦੇ ਜਿਹੜੇ ਅਸੀਂ ਤਿੰਨ ਡਿਫੈਂਡੈਂਟ ਬਣਾਏ ਹੈਗੇ ਸੀ, ਉਹਨਾਂ ਵੱਲੋਂ ਜਿਹੜਾ ਲਾਸਟ ਡੇਟ ਤੇ ਉਹਨਾਂ ਦੇ ਜਿਹੜੇ ਹੈਗੇ ਕਾਉਂਸਲ ਅਪੀਅਰ ਹੋ ਗਏ ਸੀ ਤੇ ਉਹਨਾਂ ਨੇ ਆਪਦਾ ਜਿਹੜਾ ਪਾਵਰ ਅਟਾਰਨੀ ਫਾਈਲ ਕਰਤਾ ਸੀ। ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਨੇ ਅੱਜ ਦੀ ਤਰੀਕ ਉਹਨਾਂ ਨੂੰ ਰਿਟਨ ਸਟੇਟਮੈਂਟ ਤੇ ਜਿਹੜਾ ਸਾਡੀ ਸਟੇ ਦੀ ਐਪਲੀਕੇਸ਼ਨ ਸੀ ਉਹਦੇ ਜਵਾਬ ਲਈ ਜਿਹੜੀ ਅੱਜ ਤਰੀਕ ਰੱਖੀ ਸੀ, ਪਰੰਤੂ ਉਹਨਾਂ ਨੇ ਜਿਹੜਾ ਹੈਗਾ ਇਹਦਾ ਰਿਪਲਾਈ ਜਿਹੜਾ ਜਵਾਬ ਨਹੀਂ ਫਾਈਲ ਕੀਤਾ ਗਿਆ। ਪਰੰਤੂ ਉਹਨਾਂ ਨੇ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਹੈ ਮੂਵ ਕੀਤੀ ਹੈਗੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਹਦੀ ਹੈਗੀ ਹੈ ਮੇਨਟੇਨੇਬਿਲਿਟੀ ਤੇ ਉਹਨਾਂ ਨੇ ਕੁਐਸਚਨ ਉਠਾਇਆ ਕਿ this suit is not maintainable in the present court। ਤਾਂ ਉਸ ਦੇ ਵਿੱਚ ਜਿਹੜਾ ਹੈਗਾ ਮਾਨਯੋਗ ਅਦਾਲਤ ਨੇ ਜੋ ਹੈਗਾ ਤੇਈ ਛੇ ਦੋ ਹਜ਼ਾਰ ਪੱਚੀ ਜਿਹੜੀ ਤਰੀਕ ਨਿਸ਼ਚਿਤ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਹੈਗਾ ਬਲਕੌਰ ਸਿੰਘ ਦੇ ਐਡਵੋਕੇਟਸ ਤੋਂ ਜਿਹੜਾ ਹੈਗਾ ਉਹਦਾ ਰਿਪਲਾਈ ਫਾਈਲ ਕਰਨ ਦੇ ਜਿਹੜੀ ਆਰਡਰ ਦਿੱਤੇ ਹੈਗੇ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਅਸੀਂ ਤੇਈ ਛੇ ਨੂੰ ਜਿਹੜਾ ਹੈਗਾ ਮਾਨਯੋਗ ਅਦਾਲਤ ਵਿੱਚ ਜਿਹੜਾ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈਗੀ ਆ ਉਹਦਾ ਅਸੀਂ ਰਿਪਲਾਈ ਫਾਈਲ ਕਰਾਂਗੇ।
ਹਾਂ ਵਕੀਲ ਸਾਹਿਬ, ਇੱਕ ਨਾ ਪਰਿਵਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਹ ਜੋ ਡਾਕੂਮੈਂਟਰੀ ਹੈ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਉੱਤੇ ਬਹੁਤ ਇਫੈਕਟ ਪਾਵੇਗੀ, ਤਾਂ ਕਿਸ ਤਰ੍ਹਾਂ ਦਾ ਇਫੈਕਟ ਇਹ ਡਾਕੂਮੈਂਟਰੀ ਕਤਲ ਕੇਸ ਦੇ ਉੱਤੇ ਪਾਊ?
ਬਿਲਕੁਲ, ਜਿਵੇਂ ਉਹ ਉਹਨਾਂ ਦਾ ਖਦਸ਼ਾ ਹੈਗਾ, ਕਿਉਂਕਿ ਉਹਨਾਂ ਨੇ ਵੀ ਮੀਡੀਆ 'ਤੇ ਬੋਲਿਆ ਹੈਗਾ, ਕਿਉਂਕਿ ਇਹ ਜਿਹੜਾ ਮਰਡਰ ਕੇਸ ਹਾਲੇ ਬੜਾ ਇਨੀਸ਼ੀਅਲ ਸਟੇਜ 'ਤੇ ਚੱਲ ਰਿਹਾ ਤੇ ਉਹਦੇ ਵਿੱਚ ਬਹੁਤ ਸਾਰੇ ਅਕਿਊਜ਼ ਆ ਜਿਹੜੇ ਉਹਨਾਂ ਦੀ ਅਰੈਸਟ ਹੋਣੀ ਬਾਕੀ ਹੈ, ਇਨਵੈਸਟੀਗੇਸ਼ਨ ਹੋਣੀ ਉਹਨਾਂ ਦੀ ਬਾਕੀ ਹੈਗੀ ਹੈ ਤੇ ਇਸ ਕਰਕੇ ਉਹ ਇਹ ਬਹੁਤ ਵੱਡਾ ਖਦਸ਼ਾ ਹੈਗਾ ਕਿ ਇੱਦਾਂ ਦੀ ਜੇ ਡਾਕੂਮੈਂਟਰੀ ਆਉਂਦੀ ਹੈਗੀ ਹੈ ਜਿਹਦਾ ਹਾਲੇ ਕੋਈ ਅਥੈਂਟਿਸਿਟੀ ਨਹੀਂ ਹੈਗੀ ਫੈਕਟਸ ਦੀ ਜਾਂ ਹੋਰ ਗੱਲਾਂ ਨੂੰ ਲੈ ਕੇ, ਤਾਂ ਉਹ ਮੋਸਟਲੀ ਜਿਹੜਾ ਹੈਗਾ ਸਾਡੇ ਕੇਸ ਨੂੰ ਕਿਤੇ ਨਾ ਕਿਤੇ ਫੇਟ ਕਰ ਸਕਦੀ ਹੈ, ਕਿਉਂਕਿ ਹਾਲੇ ਬਹੁਤ ਸਾਰੇ ਤੱਥ ਨੇ ਜਿਹੜੇ ਇਸ ਕੇਸ ਦੇ ਸਾਹਮਣੇ ਆਉਣੇ ਬਾਕੀ ਹੈ, ਕਿਉਂਕਿ ਅਕਿਊਜ਼ਡ ਦੀ ਅਰੈਸਟ ਪੈਂਡਿੰਗ ਹੈ। ਉਹਨਾਂ ਨੂੰ ਪੁਲਿਸ ਜਦੋਂ ਅਰੈਸਟ ਕਰਦੀ ਹੈ, ਉਹ ਕੀ ਫੈਕਟ ਇੰਟਰੋਡਿਊਸ ਕਰਦੇ ਆ, ਕੀ ਇਨਵੈਸਟੀਗੇਸ਼ਨ 'ਚ ਆਉਂਦਾ, ਤਾਂ ਬਹੁਤ ਸਾਰੇ ਪੱਖ ਹੈਗੇ ਨੇ ਜਿਹੜੇ ਹਾਲੇ ਅੰਡਰ ਕੰਸੀਡਰੇਸ਼ਨ ਨੇ।